ਥਾਣਾ ਤਲਵੰਡੀ ਚੌਧਰੀਆਂ ਦੇ ਅਧੀਨ ਆਉਂਦੇ ਪਿੰਡ ਅਮਰਕੋਟ ਵਿਖੇ ਬੀਤੇ ਦਿਨੀ ਮੋਟਰਸਾਈਕਲ ਅਤੇ ਸਕੂਟੀ ਵਿਚਕਾਰ ਜ਼ਬਰਦਸਤ ਟੱਕਰ ਹੋਣ ਕਾਰਨ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਸੀ। ਉਨ੍ਹਾਂ ਵਿੱਚੋਂ ਮ੍ਰਿਤਕ ਸਾਹਿਲ ਪੁੱਤਰ ਕੁਲਦੀਪ ਸਿੰਘ ਵਾਸੀ ਬਿਧੀਪੁਰ ਦੇ ਪਰਿਵਾਰ ਵਾਲਿਆਂ ਨੇ ਇਹ ਇਲਜ਼ਾਮ ਲਗਾਇਆ ਹੈ ਕਿ ਸਾਡੇ ਪੁੱਤਰ ਦੀ ਹਾਦਸੇ ਵਿੱਚ ਨਹੀਂ ਬਲਕਿ ਕਤਲ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਮ੍ਰਿਤਕ ਸਾਹਿਲ ਦੀ ਲਾਸ਼ ਤਲਵੰਡੀ ਚੌਧਰੀਆਂ ਦੇ ਥਾਣੇ ਦੇ ਸਾਹਮਣੇ ਮੇਨ ਰੋਡ ਵਿੱਚ ਰੱਖ ਕੇ ਧਰਨਾ ਲਗਾਇਆ ਅਤੇ ਰੋਡ ਜਾਮ ਕੀਤਾ। ਧਰਨਾ ਸਵੇਰੇ 11 ਵਜੇ ਤੋਂ ਦੇਰ ਰਾਤ 8 ਵਜੇ ਤੱਕ ਜਾਰੀ ਰਿਹਾ। ਧਰਨਾਕਾਰੀਆਂ ਨਾਲ ਗੱਲਬਾਤ ਕਰਨ ਲਈ ਗੁਰਮੀਤ ਸਿੰਘ ਡੀਐਸਪੀ ਕਪੂਰਥਲਾ ਅਤੇ ਇੰਸਪੈਕਟਰ ਹਰਗੁਰਦੇਵ ਸਿੰਘ Sultanpurlodhi ਪੁੱਜੇ, ਜਿਨ੍ਹਾਂ ਨੇ ਪੂਰੀ ਜਦੋਜਹਿਦ ਅਤੇ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੇ ਸਖਤ ਤੋਂ ਸਖਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਅਤੇ ਧਰਨਾਕਾਰੀਆਂ ਵਿੱਚ ਗੱਲਬਾਤ ਤੋਂ ਬਾਅਦ ਧਰਨਾ ਰਾਤ 8 ਵਜੇ ਸਮਾਪਤ ਹੋਇਆ। ਸੁਲਤਾਨਪੁਰ ਲੋਧੀ ਤੋਂ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਜਿਹੜੇ ਕਾਤਲ ਬੰਦੇ ਆ, ਉਹਨਾਂ ਨੂੰ ਲਿਆਂਦਾ ਜਾਵੇ। ਮੈਂ ਫੇਰ ਲਿਜਾਊਂਗਾ ਆਪਣੇ ਪੁੱਤ ਨੂੰ, ਮੈਂ ਉਦਾਂ ਨਹੀਂ ਜਾਂਦਾ। ਮੈਂ ਨਹੀਂ ਏਦਾਂ ਲੈ ਕੇ ਜਾਣਾ ਆਪਦੇ ਪੁੱਤ ਨੂੰ।
ਅੱਜ ਹੀ ਉਹਨਾਂ ਨੇ ਹਸਪੀਟਲ ਫੇਰ
5 ਮਿੰਟ 'ਚ ਠੀਕ ਹੋ ਗਿਆ ਬੰਦੇ ਜਿਹੜੇ ਭੱਜ
ਅੱਜ ਹੀ ਜਿੱਦਣ ਮੇਰਾ ਮੁੰਡਾ ਮਰਨਾ ਸੀ, ਮਾਰ ਕੇ ਮੁੰਡੇ ਨੂੰ।
ਮੁੰਡਾ ਅੰਦਰ ਸੀ, ਮੈਡਮ
ਇੱਕ ਦਿਨ ਯਾਰ ਐਕਸੀਡੈਂਟ ਹੋਇਆ ਹੋਵੇ, 6-6 ਮਹੀਨੇ ਦਾ ਹਸਪਤਾਲ ਵਾਲੇ ਛੁੱਟੀ ਨਹੀਂ ਦਿੰਦੇ, ਉਸੇ ਦਿਨ ਹੀ ਰਾਤ ਨੂੰ ਲੈ ਆਏ ਘਰ। ਅੱਜ ਹੁਣ ਪੁਲਿਸ ਵਾਲਿਆਂ ਨੇ ਘੱਲਿਆ ਤਾਂ ਹੁਣ ਕਹਿੰਦੇ
ਉਦੋਂ ਦੇ ਘਰੇ ਆ, ਹੁਣ 5 ਮਿੰਟਾਂ ਦੇ ਵਿੱਚ ਦਾਖਲ ਕਰਾਤੇ ਆ।
ਭਾਜੀ, ਪੈਸਾ ਬਹੁਤ ਚੜ ਗਿਆ ਇਹਨਾਂ ਨੂੰ, ਪੈਸਾ ਬਹੁਤ ਚੜ ਗਿਆ ਵਾ।
ਜਿਹੜੇ ਮੁੰਡੇ ਇੰਜਰਡ ਆ, ਉਹਨਾਂ ਦੇ ਵੀ ਜਿਹੜੇ ਨਾਲ ਸੀ ਇਹਨਾਂ ਦੇ, ਦੋ ਜਣੇ ਦੇ ਲੱਤਾਂ ਫ੍ਰੈਕਚਰ ਆ, ਇੱਕ ਜਣੇ ਦੀ ਹੱਥ
ਸਰ, ਜਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਸਰ, ਉਸ ਜਗ੍ਹਾ ਤੇ ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਇਆ?
ਉਸ ਜਗ੍ਹਾ ਤੇ ਕਾਫੀ ਹੁਣ ਉੱਥੇ ਤੁਸੀਂ ਵੀ ਜਾ ਕੇ ਦੇਖੋ, ਤੁਹਾਨੂੰ ਉੱਥੇ ਕਿਸਾਨ ਤੇ ਕੁਝ ਉੱਥੇ ਮਜ਼ਦੂਰ ਮਿਲਣਗੇ, ਤੁਸੀਂ ਉਹਨਾਂ ਕੋਲ ਗੱਲਬਾਤ ਕਰ ਸਕਦੇ ਹੋ, ਤੁਹਾਨੂੰ ਆਪ ਆਪਣੇ ਮੂੰਹੋਂ ਦੱਸ ਸਕਦੇ ਵੀ ਕੀ ਹੋਇਆ।
ਨਹੀਂ ਸਰ, ਤੁਸੀਂ ਉੱਥੇ ਹੋ ਕੇ ਆਏ ਮੌਕੇ ਤੇ, ਉਹਨਾਂ ਦਾ ਕੀ ਕਹਿਣਾ, ਕੀ ਗੱਲ ਕੀ ਹੈ?
ਉੱਥੇ ਦੇ ਆਹਮੋ ਸਾਹਮਣੇ ਐਕਸੀਡੈਂਟ ਹੋਇਆ ਸਕੂਟਰੀ ਦਾ ਤੇ ਦੂਜੇ ਦਾ, ਕਿਉਂਕਿ ਮੌਕੇ ਦੇ ਉੱਤੇ ਸਾਨੂੰ ਕਾਫੀ ਟੈਂਕਰਾਂ ਤੇ ਹੋਰ ਕੁਝ ਜਿਹੜੇ ਟੁੱਟ ਭੱਜ ਉਹ ਵੀ ਮਿਲੀ ਹੈ।
ਸਰ, ਕੈਮਰੇ ਵਗੈਰਾ ਲੱਗੇ ਹੋਏ ਇੱਥੇ?
ਨਹੀਂ, ਇਹ ਮੇਨ ਰੋਡ ਤੇ ਜਿਹੜੀ ਜ਼ਮੀਨੀ ਆ ਉੱਥੇ।
ਠੀਕ ਹੈ ਜੀ। ਨਹੀਂ ਸਰ, ਉਹਨਾਂ ਦੇ ਜਿਹੜੇ ਪਰਿਵਾਰਿਕ ਜਿਹੜੇ ਮਤਲਬ ਬੱਚੇ ਦੀ ਡੈਥ ਹੋਈ ਹੈ, ਉਹਨਾਂ ਦੇ ਮਦਰ ਕਹਿ ਰਹੇ ਹੈ ਕਿ ਮਤਲਬ ਉਹਨਾਂ ਦੀ ਲਾਸ਼ ਨੂੰ ਖੋਲ ਕੇ ਦੇਖ ਲਓ, ਕੋਈ ਮਤਲਬ ਕਿ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਕਿ ਹਮਲਾ ਕੀਤਾ ਗਿਆ ਵਾ ਸਰ।
ਬ੍ਰਦਰ, ਉੱਥੇ ਨਾ ਜਿਹੜੇ ਸਕੂਟਰੀ ਵਾਲੇ ਨਾ, ਸਕੂਟਰੀ ਵਾਲੇ ਵੀ ਦੋ ਬੰਦੇ ਜਿਹੜੇ ਨਾ ਔਨ the spot death ਹੋ ਗਈ ਆ। ਇਹ ਮੁੰਡੇ ਚਾਰ ਜਣੇ ਮੋਟਰਸਾਈਕਲ ਦੇ ਉੱਤੇ ਚੱਲ ਰਹੇ ਸੀ, ਚਾਰਾਂ ਦੇ ਵਿੱਚੋਂ ਸ਼ਾਇਦ ਇਹਨਾਂ ਦੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹਦੀ ਡੈਥ ਹੋ ਗਈ ਹੈ। ਦੂਜੇ ਬਾਕੀ ਜਿਹੜੇ ਤਿੰਨ ਜਣੇ ਉਹ ਵੀ ਸੀਰੀਅਸ ਇੰਜਰਡ ਆ। ਉਹਨਾਂ ਦੀ ਲੈਫਟ ਸਾਈਡ ਦੇ ਦੋ ਜਣੇ ਦੇ ਲੱਤਾਂ ਫ੍ਰੈਕਚਰ ਹੋਈਆਂ, ਇੱਕ ਜਣੇ ਦੀ ਹੰਸ ਜਿਹੜਾ ਮੋਢਾ ਵੀ ਟੁੱਟਾ ਪਿਆ ਹੋਇਆ, ਉਹ ਟਿੱਬੇ ਹਸਪਤਾਲ ਦਾਖਲ ਹੈ।
ਅੱਛਾ।
ਬਾਕੀ ਤਫਤੀਸ਼ ਚੱਲਦੀ ਪਈ ਹੈ, ਅਜੇ ਦੱਸ ਦਿੰਦੇ ਤੁਹਾਨੂੰ।
ਸਰ, ਕੋਈ ਸੀਨੀਅਰ ਅਧਿਕਾਰੀ ਆਏ ਨੇ ਇੱਥੇ?
ਹਾਂਜੀ, ਸਾਡੇ ਡੀਐਸਪੀ ਸਾਹਿਬ ਹੋਣਗੇ, ਗੱਲ ਕਰ ਰਹੇ। ਮਤਭੇਦ ਹੋ ਗਏ ਸੀ ਇਹਨਾਂ ਦੇ। ਉਹ ਹੁਣ ਸਟੇਟਮੈਂਟ ਲੈ ਕੇ ਵੈਰੀਫਾਈ ਕਰਕੇ ਤੇ ਉਹਨਾਂ ਦੁਬਾਰਾ ਤੋਂ ਕਾਰਵਾਈ ਕੀਤੀ।
ਤੇ ਸਰ, ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਸਰ?
ਪਹਿਲਾਂ ਪਰਚਾ ਦਰਜ ਹੋਇਆ ਜੀ ਆਲਰੇਡੀ। ਤੇ ਹੁਣ ਅਸੀਂ ਦੁਬਾਰਾ ਇਹਨਾਂ ਨੇ ਸਟੇਟਮੈਂਟ ਦਿੱਤੀ, ਉਹਨੂੰ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ।
ਕਿੰਨੇ ਵਿਅਕਤੀਆਂ ਦੇ ਪਰਚਾ ਦਰਜ ਹੋਇਆ ਸਰ?
ਪਹਿਲਾਂ ਆਲਰੇਡੀ ਹੋਇਆ ਜੀ।
ਅੱਛਾ ਜੀ। ਨਹੀਂ, ਹੁਣ ਸਰ ਕੀ ਹੁਣ ਦੁਬਾਰਾ ਪਰਚਾ ਦਰਜ ਹੋਣਾ?
ਨਹੀਂ, ਹੁਣ ਸਟੇਟਮੈਂਟ ਲੈ ਕੇ ਵੈਰੀਫਾਈ ਕਰਾਂਗੇ ਜੀ ਕੀ ਕਰ ਪਾਉਂਦੇ।
ਠੀਕ ਹੈ ਸਰ।
ਸਰ, ਇਹ ਜੋ ਸਰ ਘਟਨਾ ਵਾਪਰਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਮਿਤੀ 17/6/24 ਨੂੰ ਇੱਕ ਐਕਸੀਡੈਂਟ ਹੋਇਆ ਸੀ, ਜਿਸ ਸੰਬੰਧੀ ਅੱਜ ਇੱਕ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦੇ ਪਰਿਵਾਰਕ ਮੈਂਬਰਾਂ ਨੇ ਇੱਕ ਰੋਸ ਮੁਜ਼ਾਹਰਾ ਕੀਤਾ ਸੀ ਥਾਣੇ ਸਾਹਮਣੇ, ਜਿਸ ਸੰਬੰਧੀ ਲੜਕੇ ਦੀ ਮ੍ਰਿਤਕ ਦੀ ਮਾਤਾ ਦੇ ਸਟੇਟਮੈਂਟ ਲਈ ਗਈ, ਉਸ ਦੀ ਪੜਤਾਲ ਕਰਕੇ ਬਣਦੀ ਜੋ ਕਾਰਵਾਈ ਕੀਤੀ ਜਾਏਗੀ।
ਸਰ, ਆਪਣੇ ਕੋਈ ਕਿਸੇ ਮਤਲਬ ਕੋਈ ਧਾਰਾ ਨਾਲ ਆਪਣੇ ਕੋਈ ਕਾਰਵਾਈ ਕੀਤੀ ਗਈ ਕਿਸੇ
ਹਾਂਜੀ, ਆਲਰੇਡੀ ਪਰਚਾ ਦਰਜ ਹੈ ਜੀ, ਜੇ ਪੜਤਾਲ ਕਰਕੇ ਅਸੀਂ ਉਹ ਤੋਂ ਬਾਅਦ ਜ਼ਰੂਰ ਕਰਾਂਗੇ।
ਪਰਿਵਾਰ ਵੱਲੋਂ ਕੋਈ ਮੰਗਾਂ ਰੱਖੀਆਂ ਗਈਆਂ ਤੁਹਾਡੇ ਸਾਹਮਣੇ?
ਬਿਆਨ ਸਟੇਟਮੈਂਟ ਲਿਖੀ ਗਈ ਹੈ, ਸਟੇਟਮੈਂਟ ਤੋਂ ਬਾਅਦ ਬਣਦੀ ਕਾਰਵਾਈ।
ਠੀਕ ਹੈ ਸਰ।